ਮਹਾਰਾਜ ਦਾ ਨਾਮ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬੜੇ ਟਾਈਮ ਬਾਅਦ ਆਏ ਆ ਬਾਈ ਬਲਜਿੰਦਰ ਕੋਲ, ਪਿੰਡ ਜਾਤੇਕੋਟ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਬਾਬਾ ਬਕਾਲਾ। ਦੇਖੋ ਅੱਜ ਵੀ ਬਾਈਆਂ ਨੂੰ ਕੋਈ 7-8 ਦੇ ਲਗਭਗ ਮੱਝਾਂ ਸੇਲ ਆ, ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ, ਨਾਲੇ ਵਧਾਈਆਂ ਦਈਏ ਬਾਈ ਲੈਂਟਰ ਦੀਆਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ ਤੁਹਾਨੂੰ ਬਹੁਤੀਆਂ ਜੀ, ਬਹੁਤ ਵਧੀਆ।
ਪਹਿਲਾਂ ਤਾਂ ਵਧਾਈਆਂ ਤੁਹਾਨੂੰ ਲੈਂਟਰ ਦੀਆਂ, ਬੜਾ ਸੋਹਣਾ ਬਣ ਗਿਆ
ਹਾਂਜੀ, ਹੋਰ ਕੈਮਰਾਮੈਨ ਜੀ ਠੀਕ ਰਿਹਾ ਕੰਮ?
ਠੀਕ ਹੈ।
ਤੇ ਚਲੋ ਇਦਾਂ ਹੀ ਕੰਮ ਕੁੰਮ ਚ ਸੰਦੀਪ ਸਿੰਘ ਲੱਗੇ ਰਹੇ ਆ।
ਨਹੀਂ ਨਹੀਂ, ਇਹ ਚਲੋ ਕੋਈ ਗੱਲ ਨਹੀਂ, ਫਿਰ ਕਰੀਏ ਜੀ।
ਤੇ ਵੀਡੀਓ ਦਾ ਵੀ ਥੋੜਾ ਜਿਹਾ ਕੰਮ ਠੀਕ ਆ, ਇਹ ਪਾ ਦਈਏ ਥੋੜਾ ਪੈਸਾ, ਤੇ ਅੱਜ ਵੀ ਥੋੜੀ ਜਿਹੀ ਛੋਟ ਹੀ, ਮੈਂ ਕਿਹਾ ਪਾਈਏ ਵੀਡੀਓ।
ਹਾਂਜੀ,
ਨੰਗਾ ਨੰਗੂ ਨੂੰ ਰਾਹ ਨਹੀਂ, ਫਿਰ ਇੱਕ ਦੋ ਥੰਮੀਆਂ ਕੱਢੀਆਂ ਇਧਰੋਂ ਦੀ, 5-7 ਦਿਨ ਹੋ ਗਏ ਪਾਏ ਨੂੰ।
ਨਹੀਂ ਠੀਕ ਹੈ, ਠੀਕ ਹੈ। ਹਾਂਜੀ ਹਾਂਜੀ,
ਤੇ ਕੰਮ ਕੁਮ ਚੱਲਦਾ ਸੀ, ਇਸ ਕਰਕੇ ਫਿਰ ਨਹੀਂ ਪਾਈ। ਹੁਣ ਚਲੋ ਚੱਲੂਗਾ ਕੰਮ।
ਨਹੀਂ ਨਹੀਂ ਚਲੋ ਕੋਈ ਗੱਲ ਨਹੀਂ, ਬਸ ਮੇਰਾ ਜੀ ਮੇਰਾ ਇਹ ਨਾਲ ਹੀ ਰਲਾ ਦੇਣਾ ਬਾਈ ਜੀ ਸਾਰਾ।
ਆਹ ਤੇ ਹੋਰ ਸੁਣਾਓ ਤੁਸੀਂ? ਮੇਰਾ ਚਾਹੀਦਾ ਹੋਰ ਪਰਿਵਾਰ ਠੀਕ ਹੈ? ਹਾਂਜੀ, ਰਲਾਤਾ ਸਾਰਾ ਜੀ।
ਠੀਕ ਹੈ,
ਤੇ ਕਰੀ ਵਧੀਆ ਸਭ ਚੜ੍ਹਦੀ ਕਲਾ।
ਪਰਿਵਾਰ ਠੀਕ ਹੈ ਜੀ ਸਰ? ਮੇਰਾ ਜੀ।
ਚਲੋ ਅੱਜ ਕਰੀਏ ਫਿਰ।
ਹਾਂ, ਕਰੀਏ ਸ਼ੁਰੂ ਫਿਰ, ਦੱਸੋ ਦੱਸੋ।
ਇਹ ਸੂਈ ਹੈ ਝੋਟੀ, ਇਹ ਦੋ ਦੰਦ ਝੋਟੀ ਹੈ ਜੀ, ਪਹਿਲਾ ਸੂਆ, ਦੋ ਦੰਦ।
ਹਾਂਜੀ, ਅੱਛਾ ਪਹਿਲਾ ਸੂਆ ਹੀ।
ਕੱਦ ਕੁੱਦ ਵੇਖੋ ਕਿੱਡਾ,
ਲਓ ਜੀ, ਪਹਿਲਾ ਸੂਆ, ਦੋ ਦੰਦ ਝੋਟੀ ਤੇ, ਪਰ ਵੇਖੋ ਕਾਲੀ ਸ਼ਾਹ ਝੋਟੀ ਜੈਡ ਬਲੈਕ।
ਕਾਲੀ ਸ਼ਾਹ ਤੇ ਠੰਡੀ।
ਆ
ਉਦਾਂ ਵੀ ਕੋਈ ਭਾਵੇਂ ਇਦਾਂ ਬਹਿ ਜਾਓ। ਬੱਚੇ ਇਹਦਾ ਬੱਚਾ ਆ ਆ ਦੋ ਨੰਬਰ, ਇਹ ਇੱਕ ਹਫਤਾ ਸੂਈ ਨੂੰ ਹੋਇਆ।
ਅੱਛਾ ਆਲਾ ਤੋਰੋ ਜੀ, ਲਓ ਵੀਰੇ ਤੋਰੋ, ਲਓ ਆ ਦੇਖੋ ਜੀ ਚੁਆ ਜੂ ਬਾਈ ਇਹਦਾ ਇੱਕ ਨੰਬਰ ਭਈਆ ਕੱਟੀ।
ਮੈਂ ਨਾ ਇੱਕ ਨੰਬਰ, ਦੋ ਦੰਦ ਆ ਪਿਓਰ ਪਿਓਰ, ਕੱਟਾ ਮਗਰ, ਤਿੰਨੇ ਕੱਟੇ ਆ ਤਿੰਨੇ।
ਅੱਛਾ ਦੋ ਦਾ ਆ ਕੱਟੀ ਕੱਟਾ। ਨਹੀਂ ਆ, ਅੱਛਾ ਬੱਲਾ ਠੀਕ ਹੈ, ਤੋਰੋ ਜੀ ਤੋਰੋ,
ਇਹਦਾ ਬੱਲਾ ਇਹਦਾ ਪਿਓਰ ਦੋ ਦੰਦ ਆ ਸੰਦੀਪ ਸਿੰਘ।
ਬਸ ਠੀਕ ਹੈ ਜੀ।
ਕੱਦ ਕੁੱਦ ਵੇਖੋ ਕਿੱਡਾ।
ਵਾਹ ਠੀਕ ਹੈ।
ਮੁੱਲ ਸੰਦੀਪ ਸਿੰਘ ਆਇਆ ਬੜੀ ਦੇਣੀ ਆ ਤੂੰ, ਮੁੱਲ ਜ਼ਿਆਦਾ ਨਹੀਂ ਰੱਖਣਾ ਆਪਾਂ।
ਨਹੀਂ ਛੋਟਾ ਹੀ
ਇੱਕ ਨੂੰ 85 90 ਜੋ ਮਰਜ਼ੀ ਕਰੀ ਜਾਈਏ। ਹਾਂ ਤੇ ਨਾ ਜਿਹੜੀ 65,000 ਦੀ ਦੇਣੀ ਆ ਸੁੱਟ ਕੇ।
ਨਹੀਂ, ਠੀਕ ਬਿਲਕੁਲ, ਸੁੱਟ ਗਏ ਸੁੱਟ ਗਏ ਬਿਲਕੁਲ।
ਚਵਾਈ ਇੱਕ ਨੰਬਰ ਹੋਊਗੀ, ਪਰ ਮਾੜਾ ਜਿਹਾ ਨਾਲ ਪਾੜਾ ਲੈਂਦੀ ਆ।
ਚਲੋ 64,000 ਦੇ ਚੱਲਣ ਤੋਂ ਕਰਾਂ ਜੀ, ਆ ਜਾਓ ਕਰਾਂ ਜੀ, ਇਹ ਉੱਡਣੀ ਹੈ।
1000 ਹੋਰ ਛੋਟ, 64,000 ਉੜਦੀ ਦਿਖੇ।
ਤੇ ਆਹ ਬਾਈ ਜੀ ਫਿਰ
ਇਹ ਵੀ ਸੂਈ, ਇਹ ਆ ਨਾੜੂ ਦੇ ਬੱਚਾ ਆ, ਇਹਦਾ ਬੱਚਾ ਵੇਖੋ ਇੱਧਰ ਵੇਖੋ ਸੰਦੀਪ ਸਿੰਘ,
ਚੱਡਾ ਬਾਈ ਜੀ ਮੀਟਰ ਜੁੜਾ ਪਿੱਛੇ ਹੈ ਤੇ ਹੈ, ਪਰ ਕੱਟਾ, ਪਰ ਬੜਾ ਨਸਲ ਦਾ ਕੱਟਾ ਆਇਆ।
ਕੱਟਾ ਨੀਲੀ ਦਾ ਆਵੇ ਨਾੜੂ ਨਾਲ, ਕੱਲ ਹੀ ਸੂਈ ਹੈ ਮੈਂ।
ਨਸਲ ਦਾ ਕੱਟੇ ਦੇ ਮੜਾ ਮੂੰਹ ਦਿਖਾਈਏ, ਵੇਖ ਬਾਈ ਕਿੰਨਾ ਸੋਹਣਾ ਕੱਟਾ ਆਇਆ ਕਿ ਨਹੀਂ।
ਮੈਂ ਨਾ ਟੀਕੇ ਦਾ ਵਾ।
ਹਾਂ ਠੀਕ ਹੈ ਕੱਟਾ।
ਇਹ ਵੀ ਖੋਲ ਪਾ।
ਤੇ ਬਾਈ ਜੀ ਕਿਵੇਂ ਨਿਕਲਿਆ ਜਵਾਬ ਜੂਦਾ ਵੀ
ਮੈਂ ਨਾ ਇੱਕ ਨੰਬਰ ਚਵਾ ਦੂੰਗਾ।
ਹਨਾ?
ਥੋੜੀ ਜਿਹੀ ਭਾਲਿਆ ਸੰਦੀਪ ਸਿੰਘ ਇੱਕ ਬੰਨੇ, ਕੋਈ ਉਹ ਨਾ ਸਮਝੇ ਥਣ ਵੱਧ ਘੱਟ।
ਹਾਂਜੀ ਬਿਲਕੁਲ ਜੀ ਬਿਲਕੁਲ। ਤੋਰੋ ਵੀਰ ਜੀ ਇਹਨੂੰ, ਕਿੰਨਾ ਕਰੂ ਤੁਹਾਡਾ ਸੰਦੋ ਦਾ?
ਤੋਰ ਸੰਦੀਪ ਸਿੰਘ ਹੋਣੀ 8 ਲੀਟਰ ਬੋਲਾ ਸਟਾਰਟਿੰਗ ਹੀ, ਅਜੇ ਕੱਲ ਸੂਈ ਆ, ਨੀਲੀ ਚ ਆ ਜਾਂਦੀ ਆ।
ਅੱਛਾ ਹਾਂ ਠੀਕ ਹੈ, ਤੋਰੋ ਨਹੀਂ ਨਹੀਂ ਹਨਾ ਜੀ। ਲਓ ਜੀ ਲਓ ਦੇਖੋ ਜਰਾ, ਆਜੋ ਜੀ, ਆਜੋ ਆਜੋ, ਲਿਆਓ ਕਰੋ।
ਇਹ ਸੰਦੀਪ ਸਿੰਘ ਲੇਟਾਂ ਕੱਢਣੀਆਂ ਸਿਆਲ ਚ ਆਪਾਂ, ਜਿੰਨੇ ਲੇਟ ਹੋਏ ਉਹਨੇ ਕੱਢਣੀ ਆ।
ਹਾਂਜੀ ਹਾਂਜੀ, ਉਹ ਤਾਂ ਕਰਨਾ ਹੀ ਆ। ਬੜਾ ਫੋਨ ਆਇਆ ਮੈਨੂੰ, ਮੈਂ ਕਿਹਾ ਚਲੋ ਬਾਈ ਜੀ ਕੰਮ ਕਰੀ ਜਾਂਦੇ ਆ, ਬਣ ਜੂ ਕੋਈ ਨਹੀਂ।
ਹਾਂਜੀ ਹਾਂਜੀ, ਨਹੀਂ ਉਹਦਾ ਕੱਢ।
ਹਾਂਜੀ,
ਇਹਦਾ ਸੰਦੀਪ ਸਿੰਘ 60 65 70 ਜੋ ਮਰਜੀ, 60 ਦੀ ਦੇਣੀ, 1000 ਛੋੜ ਜਿਹੜੀ ਦੇਣੀ ਹੈ, ਇੱਕ ਘੱਟ 60 50 ਤੇ 9000 ਦੀ, 69000 ਦੀ।
ਵੇਖ ਲਓ ਰੇਟ, ਵੇਖ ਲਓ ਬਾਈ ਦੇ ਹੁਣ। ਹਾਂ, 69000 ਦੱਸੋ ਨੇ, 69000 ਦੀ ਮੈਂ ਤੇ ਦੁੱਧ ਵੀ ਮੈਂ ਦਸਾਂ ਤਾਂ ਜਾਊਗੀ।
ਠੀਕ ਹੈ ਅੰਕਲ। ਦੁੱਧ ਮੈਂ ਚਵਾਈ ਇੱਕ ਨੰਬਰ, ਭਾਵੇਂ ਕੋਈ ਧਾਰ ਵੀ ਨਾ ਮਾਰੇ ਹੈ।
ਬਸ ਠੀਕ ਆ, ਠੀਕ ਆ, ਚਲੋ ਠੀਕ ਆ।
ਇਹ ਮੈਂ ਵਾ ਸੰਦੀਪ ਸਿੰਘ, ਵੇਖ
ਅੱਛਾ, ਇਹ ਗੱਭਣ ਜੀ?
ਇਹ ਸੂਈ ਆ, ਇਹ ਵੀ ਸੂਈ।
ਅੱਛਾ ਜੀ, ਇਹ ਵੀ ਸੂਈ ਆ।
ਹਾਂਜੀ,
ਲਓ ਜੀ, ਇਹ ਵੀ ਸੂਈ ਆ, ਇਹ ਵੀ ਦੇਖੋ। ਵਾਹ, ਬਸ ਠੀਕ ਹੈ ਜੀ।
ਇਹ ਕੋਲ ਸੰਦੀਪ ਸਿੰਘ 10 ਲੀਟਰ ਦੁੱਧ ਆ, 10 ਲੀਟਰ।
ਅੱਛਾ ਠੀਕ ਆ।
ਇਹਦਾ ਉਹ ਬੱਚਾ ਪਾ ਲਓ,
ਲਓ ਜੀ, 10 ਕਿਲੋ ਦੁੱਧ ਜੀ ਮੈਂ ਥੱਲੇ ਵੀ ਬੰਨੋ ਵੀਰ ਜੀ ਨੂੰ ਵੀ।
ਸਿੰਘ ਸੁੰਗ ਖਾ ਲਓ। ਇੱਧਰ ਲਿਆ ਮੜ ਐਨੂੰ, ਮੜਾ ਜਿਹਾ ਲਿਆ,
ਇਹ ਇੱਧਰ ਤੋਂ ਇੱਧਰ ਤੋਂ ਬਾਹਰ ਨੂੰ ਕੱਢ ਲਓ ਬੜਾ ਧਿਆਨ ਨਾ ਕਰੇ ਪਰ
ਉਹ ਮੜਾ ਜਿਹਾ ਲੈ ਜਾ ਬਾਹਰ। ਉਹ ਠੀਕ ਆ, ਸਿੰਗੀ ਸੁੰਗੀ ਇਹ ਆਪਾਂ ਪਾਈ ਸੀ, ਥੋੜਾ ਜਿਹਾ ਨਾ ਐਬ ਹੋ ਗਿਆ ਇਹਦੇ ਥਣ ਚ, ਵੇਚੀ ਵੀ ਹੈਗੀ, ਹੁਣ ਫੇਰ ਲੈਣ ਦੀ ਉਹਨਾਂ ਨੇ, ਫੇਰ ਆਪਣੇ ਦੂਜੀ ਲੈ ਗਏ।
ਲੈ ਉਹ ਉਤਰਿਆ ਜੀ। ਅੱਛਾ ਅੱਛਾ, ਠੀਕ ਆ।
ਇਹ 85,000 ਦੀ ਉਦੋਂ ਪਾਈ। ਨਹੀਂ ਭਾਈ, ਆਉਂਦਾ ਹੁੰਦਾ ਗਲਾਸ ਪਰ ਟੈਟ ਆਉਂਦਾ। ਨਹੀਂ ਮੈਂ ਨਾ ਬੜੀ ਮੈਂ
ਹਾਂਜੀ,
ਇਹ ਸੰਦੀਪ ਸਿੰਘ ਉਦੋਂ ਤੇ 85 ਆਪਾਂ ਪਾਇਆ ਹੈ, ਹੈਂ।
ਹਾਂ,
ਹੁਣ ਜਿਹੜੀ ਆ ਇਹ ਹਾਂ ਤੇ ਨਾ 55,000 ਦੀ ਦੇਣੀ। ਇਹਦੇ ਗਾੜਲਾ ਥਣ ਮੰਨ ਲਓ ਵੀ ਤਿੱਲੜ ਹੀ ਸਮਝੋ, 10 ਲੀਟਰ ਦੁੱਧ ਮਿਣ ਕੇ ਭਾਵੇਂ ਕੋਈ ਲੈ ਜੇ, ਤੇ ਜਿਹਨੇ ਇਦਾਂ ਵੀ ਖੜਨੀ ਆਨਲਾਈਨ 9 ਲੀਟਰ ਦੀ ਗਾਰੰਟੀ, ਕੋਈ ਭੂਰ ਛਿੱਟਾ ਨਹੀਂ।
ਤੇ ਲੜੇ 10 ਕਿਲੋ ਦੇ। ਨਹੀਂ, ਠੀਕ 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 ਹੈ ਬਾਈ। ਨਹੀਂ ਨਹੀਂ, ਆ ਵੇਖ ਲਓ।
ਅਗਲਾ ਥਣ ਆ ਤੇ ਆਉਂਦਾ ਥਣ ਉਦਾਂ ਆਉਂਦਾ, ਪਰ ਟੈਟ ਆਉਂਦਾ ਵਾ, ਆਪਾਂ ਤਿੱਲਣਾ ਚ ਦੇਣੀ ਹੈ 55,000 ਦੀ, 85 ਤੋਂ 55।
ਹਾਂਜੀ, ਟੈਟ ਆ। ਬਸ ਠੀਕ, 55,000। ਚਲੋ
ਤੇ ਮੈਂ ਵੇਖ ਲਓ ਕਿੱਦਾਂ ਦੀ ਇਹਦਾ ਉਹ ਬੱਚਾ ਸ਼ੰਭੂ ਵਿਖਾਲ ਦੇ ਪਰਲਾ,
ਬਸ ਠੀਕ ਹੈ। ਉਹ ਉਧਰ ਬਸ ਠੀਕ।
ਉਹ ਪਰੇ ਉਹ ਪਰਲਾ
ਹੋਰ ਵੀਰ ਜੀ ਆ ਜਾਓ ਉਧਰ।
ਆ ਜਾ ਇੱਧਰ।
ਇਹ ਵੀ ਸੂਈ ਆ?
ਨਹੀਂ, ਇਹ ਗੱਭਣ, ਇਹ ਪਹਿਲਾ ਸੂਆ, 6 ਦੰਦ ਕੱਟੀ ਆ, 6 ਦੰਦ।
ਅੱਛਾ, ਇਹ ਗੱਭਣ, ਪਹਿਲਾ ਸੂਆ, ਪਹਿਲਾ ਸੂਆ ਜੀ। ਇਹ ਦੰਦ ਝੋਟੀ ਤੇ ਵੇਖੋ ਕਰਾ ਦੇ, ਵੱਡੀ ਝੋਟੀ ਨਾਲੇ।
ਹਾਂ, ਠੰਡੀ ਠੰਡੀ ਬੜੀ ਹੈ,
ਇਹ ਵੀ ਤੋਰੋ। ਵਾਹ,
ਬੇਲ ਬੂਲ ਦੀ ਬੜੀ ਲੰਮੀ ਹੈ।
ਨਹੀਂ ਠੀਕ ਹੈ ਜੀ। ਵਧੀਆ ਬਾਈ ਜੀ, ਵੇਖ ਲਓ, ਤੂੰ ਪਤਾ ਰੱਬ ਦਾ ਨਾਂ ਹੀ ਜਿਹੜਾ ਭਾਅ ਕਰੀ ਨਾ ਤੁਸੀਂ।
ਤੇ ਭਾਅ ਦੇ ਹੁਣ
ਬਿਲਕੁਲ। ਆ ਜਾਓ ਜੀ, ਆ ਜਾਓ।
ਕਰਾਈ ਦਾ
ਹਾਂ, ਭਾਅ ਨਾਲ ਹੀ ਹੈ ਬਾਈ ਜੀ, ਬਿਲਕੁਲ।
ਭਾਜੀ ਭਾਅ ਹੁਣ ਇਹ ਤੋਂ ਭਾਅ ਦੇ।
ਇਹ ਉੱਪਰ ਰੱਬ ਦਾ ਨਾਂ ਹੀ ਆ ਹੁਣ। ਹੁਣ ਤਾਂ ਤੁਹਾਨੂੰ ਪਤਾ ਐਂਡ ਹੀ ਆ ਹੁਣ। ਇਹ ਮਾਲ ਵੇਖ ਲਓ, ਬਿਲਕੁਲ ਜਾਇਜ਼ ਕੀਮਤ ਦਾ ਮਾਲ ਆ।
ਹਾਂਜੀ,
ਵੇਖ ਲਓ ਕਿੱਡੀ ਮੈਂ ਸੀ ਹੁਣ, ਐ ਐ ਉੱਡਦੇ ਪਰੇ ਪੈਸੇ ਹਨਾ ਜੀ।
ਸਿੰਗੀ ਸੁੰਗੀ ਵੀ ਵਿਖਾ ਲਓ ਇਹ ਨਾ ਕੋਲ ਨਹੀਂ ਕਿ ਵੇਖੋ ਕਿੰਨੇ। ਹਾਂ ਚਲੋ ਕੋਈ ਗੱਲ ਨਹੀਂ।
30,000 ਉੱਡ ਗਿਆ। ਚਲੋ ਕੋਈ ਗੱਲ ਨਹੀਂ, ਐਂ ਹੁੰਦਾ ਜੀ।
ਹਾਂ,
ਹਾਂਜੀ,
ਇਹਦਾ ਸੰਦੀਪ ਸਿੰਘ 70 75 ਜੋ ਮਰਜੀ, 65,000 ਦੀ, 65, 63,000 ਦੀ ਦੇ ਦਾਂਗੇ। ਹਾਂ, 63,000 ਦੀ,
ਚੱਲਣ ਦੇ ਬਿਲਕੁਲ। 63,000 ਦੀ ਵੇਲੇ ਝੋਟੀਆਂ ਵੇਖ ਲਓ ਬਾਈ ਦੀਆਂ, ਵੱਡੀਆਂ ਝੋਟੀਆਂ ਸਾਰੀਆਂ ਪੂਰੇ ਜ਼ਬਰਦਸਤ ਝੋਟੀਆਂ ਤੇ ਛੋਟੇ ਛੋਟੇ ਭਾਅ।
63,000 ਦੀ। ਆਹ ਸੰਦੀਪ ਸਿੰਘ ਦੀਵਾਲੀ ਦਾ ਆਫਰ। ਇਧਰ ਆ ਭਾਊ ਖੋਲੀ।
ਗੱਬਣ।
ਗੱਬਣ ਥੋੜੀ ਜਿਹੀ ਕੱਚੀ ਆ।
ਅੱਛਾ,
ਇਹ ਵਾ ਚਾਰ ਦੰਦ ਕੱਟੀ, ਪਹਿਲਾ ਸੂਆ।
ਚਾਰ, ਪਹਿਲਾ ਸੂਆ। ਲਓ ਜੀ, ਪਹਿਲਾ ਸੂਆ, ਚਾਰ ਦਿਨ ਕੱਟੀ।
ਆਪਾਂ ਦੂਜਿਆਂ ਦੇ ਭਾਅ ਹੀ ਦੇ ਦੇਣੀ ਆ, ਸਾਹਮਣੇ ਪਾਊਗੀ।
ਠੀਕ ਆ। ਕਿੰਨੇ ਕਿੰਨੇ ਟਾਈਮ ਲਊ ਬਾਈ ਜੀ? ਕਮਾਲਾ ਕਮਾਲਾ।
ਇਹ ਭਾਜੀ 6 ਤਰੀਕ ਨੂੰ ਆਂਦੇ ਦਿਨ ਪੂਰੇ ਆ ਤੇ 10 ਉੱਤੇ ਲੈ ਜੂਗੀ।
ਆ ਛੇ ਨੂੰ ਹੈ ਜੀ। ਠੀਕ ਆ।
ਲੈ ਜਾ।
ਘੱਟੋ ਘੱਟ 20 ਦਿਨ ਲੱਗ ਜਾਣੇ ਨਾ ਭਾਜੀ, 20 ਦਿਨ, 20 ਦਿਨ ਲੈ ਜਾਣਗੇ।
ਹਾਂ, 20 ਦਿਨ ਲੈ ਜੂ, 20 ਦਿਨ ਲੈ ਜੂ।
ਲਓ ਜੀ, ਲਾਸਟ ਪੀਸ, ਲਾਸਟ ਪੀਸ ਕਿ ਪਿਆ?
ਨਾਪ ਹਾਂ, ਲਾਸਟ ਲਾਸਟ ਬੰਦ ਡਰਦੀ ਥੋੜੀ ਜਿਹੀ ਉਧਰ ਘਬਰਾਉਂਦੀ ਕੈਮਰੇ।
ਲਾਸਟ ਪੀਸ ਨਾਲੇ। ਬੰਦ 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 ਬੰਦ।
ਇਹਦਾ ਸੰਦੀਪ ਸਿੰਘ ਸਗਨ ਸਕੀਮ 51,000 ਪੂਰੇ 50 ਦੀ, 50,000 ਦੀ, ਪਰ ਹਾਂ ਮਹੀਨਿਓਂ ਥੱਲੇ ਥੱਲੇ ਦੇਣ ਖੜੂਗੀ ਇਹ।
50 ਦੀ। ਚਲੋ ਛੋੜ ਹੀ ਹੋਣੀ ਇਹਦੇ ਚ 200। ਬਿਲਕੁਲ ਨਹੀਂ, ਠੀਕ ਹੈ।
ਉਹਨਾਂ 6 ਤਰੀਕ ਦੇ ਜਿਹੇ ਦੇਣੇ ਆ।
ਲੈ ਬਸ ਆਹ ਜੀ
ਤੇ ਕੱਟੀ ਵੇਖ ਲਓ, ਇਹ ਕੱਪੜੇ ਅਗਲੀ ਵਾਰ ਪਾਵਾਂਗੇ ਥੋੜੀ ਜਿਹੀ ਨਾ।
ਇਹ। ਚਲੋ ਵੇਖ ਲਓ ਜੀ, ਪੰਜ ਝੋਟੀਆਂ ਬਾਈਆਂ ਕੋਲੋਂ ਤੇ ਰੇਟ ਵੇਖ ਲਓ ਮੇਰੇ ਸਾਹਮਣੇ, ਇੱਕ ਲੈ ਲਓ ਫਿਰ ਚੈੱਕ ਕਰਾ ਦੇ।
ਇਹ ਸ਼ੰਭੂ
ਇਹ ਹੁਣ ਭਾਅ ਵੇਖ ਲਓ, ਬਿਲਕੁਲ ਬੜੀ ਮੁਸ਼ਕਲ ਨਾਲ ਲੱਭਦੇ ਇਹੋ ਜਿਹੇ ਭਾਅ।
ਹਾਂ, ਇਹ ਤੇ ਐਰਕਾਂ ਨਾ ਆਫਰ ਹੀ ਆਪਾਂ ਛੱਡੇ ਆ।
ਹਾਂ ਆਹ ਆਫਰ ਇਹਦਾ ਆ ਵੇਖ, ਆ ਵੇਖ ਲੇਵਾ, ਇਹ ਕੁਝ ਵੀ ਰੇਟ ਹੈ ਨਹੀਂ ਯਾਰ, ਕਮਾਲ ਹੋ ਗਈ।
ਇਹ ਵੇਖ ਸੰਦੀਪ ਸਿੰਘ,
ਇੱਥੇ ਆ ਗਾ ਵੇਖ ਲਓ ਕਿੰਨੀਆਂ ਸੰਭਾਲ ਕੇ ਹੈ ਜੀ, ਵੱਡੀਆਂ ਕਰਦੀਆਂ ਫਿਰ।
ਸੰਦੀਪ ਸਿੰਘ ਤੇਰੇ ਚੈਨਲ ਨੂੰ ਯਾਦ ਕਰਦੇ ਲੋਕ ਤੇ ਆਪਾਂ ਵੀ ਯਾਦ ਕਰਾਉਨੇ ਆ।
ਹਾਂਜੀ, ਬਸ ਬਸ, ਚਲੋ ਫਿਰ ਇਹੋ ਜਿਹੇ ਕੰਮ ਕਰਾਉਂਦੇ ਬਾਈ ਜੀ, ਇਹੋ ਜਿਹੇ ਕੰਮ ਕਰਾਉਂਦੇ।
ਇਹੋ ਜਿਹੇ ਕੰਮ ਹੀ ਯਾਦ ਕਰਾਉਂਦੇ, ਹੋਰ ਕੀ। ਤੇ ਮਹਾਰਾਜ ਦੀ ਮਿਹਰ ਹੈ, ਚਲੋ ਇੱਧਰ ਵੀ ਜਗ੍ਹਾ ਬਣ ਜੂਗੀ, 15-20 ਡੰਗਰ ਜਿਹੜੇ ਬੱਝੇ ਰਿਆ ਕਰਨ।
ਠੀਕ ਆ।
ਅਜੇ ਹਫਤਾ ਕੁ ਥੋੜੀ ਸ਼ਾਰਟ ਆਉਣੀ ਆ ਤੇ ਉਸ ਤੋਂ ਬਾਅਦ ਤੇ ਫਿਰ ਚਲੋ ਗਾੜੀ ਸੀਜ਼ਨ ਦਾ ਵੀ ਕੰਮ ਤੁਹਾਨੂੰ ਪਤਾ।
ਹਾਂਜੀ ਹਾਂਜੀ, ਚਲੋ ਕੋਈ ਗੱਲ ਨਹੀਂ, ਕੋਈ ਨਹੀਂ, ਇਹੋ ਜਿਹੇ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਹੋਰ ਸੁਣਾਓ ਫਿਰ।
ਨਹੀਂ
ਤੇ ਪਿੰਡ ਕੋਟਜਹਾਤ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, 70082-42705। ਤੇ ਸਤਿ ਸ਼੍ਰੀ ਅਕਾਲ।